ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਹਟੇ ਘਰ ਵਿੱਚ ਕਦੇ ਵੀ ਪਰਕਰਤ ਨਹੀਂ ਮੁੱਕੇਗੀ ਬਸ ਆਪ ਅੰਗਤੇ ਦਾ ਜਾਪ ਕਰ ਲਵੋ ਸਾ ਸੰਗਤ ਜੀ ਆਪਣੇ ਅੱਜ ਦੇ ਵੀਡੀਓ ਦਾ ਵਿਸ਼ਾ ਹੈ ਜੀ ਕਿ ਜਦ ਅਸੀਂ ਰਾਤ ਨੂੰ ਸਾਰੇ ਕੰਮ ਕਰਨ ਤੋਂ ਬਾਅਦ ਵੇਲੇ ਹੋ ਜਾਏ ਤਾਂ ਕਿਹੜਾ ਜਾਪ ਕਰੀਏ ਇਹ ਦੀ ਸੁਨੋ ਕਰਨ ਦੇ ਨਾਲ ਸਾਨੂੰ ਪਰਮਾਤਮਾ ਵੱਲੋਂ ਦੁੱਗਣਾ ਫਲ ਮਿਲ ਜਾਵੇ ਭਾਵੇਂ ਸਾਧਿਆਂ ਸਾਧਿਆਂ ਹੀ ਮਨ ਨੂੰ ਕਾਮਨਾ ਵਾਹਿਗੁਰੂ ਜੀ ਆ ਪੂਰੀਆਂ ਕਰ ਦਿਓ ਸਾਧ ਸੰਗਤ ਜੀ ਆਪਣੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੇ ਹਾਜੇ ਜੋਰ ਲਗਵਾਣਾ ਜੀ ਤਾਂ ਕਿ ਪਰਮਾਤਮਾ ਤੁਹਾਡਿਆਂ ਹਰ ਮਨ ਨੂੰ ਕਾਮਨਾਵਾਂ ਪੂਰੀ ਕਰਨ ਹੁਣ ਗੱਲ ਕਰਦੇ ਹਾਂ ਜੀ ਵੀਡੀਓ ਬਾਰੇ ਸਿਮਨ ਅਸੀਂ ਜਦੋਂ ਮਤ ਜੀ ਕਰ ਲਈਏ مالک ਦੇ ਨਾਲ ਸਾਡਾ ਪਿਆਰ ਪੈ ਜਾਂਦਾ ਹੈ ਕਿਉਂਕਿ ਇਹ ਮਨ ਵਿੱਚ ਛੋੜਾ ਮਹਿਸੂਸ ਕਰਦਾ ਹੈ ਫਿਰ ਉਹ ਮਾਲਕ ਨੂੰ ਯਾਦ ਕਰਕੇ ਤੇ ਪ੍ਰੇਮ ਵਿੱਚ ਯਾਦ ਕਰਦਾ ਰਹਿੰਦਾ ਹੈ कोई भी दुनियावी इच्छा नहीं हूँ नहीं तो असी की करते हाँ कि जो भी कोई पाठ पूजा करते हाँ जमिक काम करते हाँ तो साढ़े मन इच्छा हूँ है जे असी गुरुद्वारे भी जाते हाँ तो असी इच्छाव लेके जाने हाँ पर जदों कोई नाम अभ्यासी ਮਾਲਕ ਨੂੰ ਯਾਦ ਕਰਦਾ ਹੈ ਸਿਮਰਨ ਕਰਦਾ ਹੈ ਤਾਂ ਉਹਦੀ ਕੋਈ ਵੀ ਦੁਨਿਆਵੀ ਇੱਛਾ ਨਹੀਂ ਹੁੰਦੀ ਉਹਦੀ ਸਿਰਫ ਇੱਕ ਹੀ ਇੱਛਾ ਹੁੰਦੀ ਹੈ ਕਿ ਮਾਲਕ ਨਾਲ ਮਿਲਾਪ ਹੋ ਜਾਵੇ ਮਾਲਕ ਦੀ ਯਾਦ ਬਣ ਜਾਵੇ ਸੱਚੀ ਸੰਗਤ ਮਿਲ ਜਾਵੇ ਤੇ ਸਾਡਾ ਮਨ ਇੰਨਾ ਸਹਿਜ ਵਿੱਚ ਚਲਾ ਜਾਵੇ ਕਿ ਅਲੋਕ ਅਮਿਤ ਨਾਮ ਵੀ ਸੁਣਾਈ ਦੇਵੇ ਕਈ ਲੋਕ ਕਹਿੰਦੇ ਹਨ ਕਿ ਸਿਮਰਨ ਤੇ ਜਾਪ ਵਿੱਚ ਕੀ ਫਰਕ ਹੁੰਦਾ ਹੈ ਵਾਹਿਗੁਰੂ ਜੀ ਜਾਪ ਜੋ ਹੁੰਦਾ ਹੈ ਉਹ ਵਾਹਿਗੁਰੂ ਮੰਤਰ ਜੋ ਅਸੀਂ ਜਾਪਦੇ ਹਾਂ ਉਹਨੂੰ ਜਾਪ ਕਹਿੰਦੇ ਹਨ ਜਦ ਰਸਨਾ ਨਾਲ ਮਿਲਾਂ ਹੁੰਦਾ ਹੈ ਤਾਂ ਉਸ ਨੂੰ ਬਾਬਾ ਹੀ ਬੋਲਦੇ ਹਾਂ ਤਾਂ ਜੋ ਸਾਡੇ ਮਨ ਫੋੜ ਨਿਆ ਵਿੱਚ ਜਾਨ ਤੋਂ ਬਚਾਏ ਆਪਣੀ ਹੀ ਆਵਾਜ਼ ਨੂੰ ਸੁਣ ਚਾਵੇ ਵਿਚਾਰ ਹੀ ਨਾ ਮਨ ਵਿੱਚ ਰਹਿ ਜਾਣ ਜਿਵੇਂ ਆਪਾਂ ਵਾਹਿਗੁਰੂ ਮੰਤਰ ਨੂੰ ਇਸ ਤਰੀਕੇ ਨਾਲ ਜਪਦੇ ਹਾਂ ਵਾਹਿਗੁਰੂ ਵਾਹਿਗੁਰੂ ਇਸ ਨੂੰ ਜਪ ਕਹਿੰਦੇ ਹਨ ਕਿ ਅਸੀਂ ਰਾਤ ਨੂੰ ਸੌਣ ਲੱਗੇ ਧਿਆਨ ਦੇ ਨਾਲ ਜੇਕਰ ਅਸੀਂ ਅੱਖਾਂ ਵੀ ਬੰਦ ਕੀਤੀਆਂ ਹੋਣ ਮਨ ਦੇ ਨਾਲ ਜਾਪ ਅਸੀਂ ਆਸਾਨੇ ਨਾਲ ਕਰ ਸਕਦੇ ਹਾਂ ਇਸ ਤਿੰਨ ਵਾਰ ਸਾਡੇ ਸਰੀਰ ਨੂੰ ਕੋਈ ਕਸ਼ਟ ਨਹੀਂ ਕਰਨਾ ਪਵੇਗਾ ਜਿਵੇਂ ਕਈ ਕਹਿੰਦੇ ਨੇ ਕਿ ਅਸੀਂ ਨਿੱਤ ਦਿਨ ਦੇ ਉੱ ਜਾਵੇਂ ਦੇ ਨਾਲ ਥੱਕ ਜਾਂਦੇ ਹਾਂ ਤੇ ਰਾਤ ਨੂੰ ਅਸੀਂ ਜਲਦੀ ਸੌਣਾ ਹੁੰਦਾ ਹੈ ਉਸ ਇਸ ਤਰੀਕੇ ਦੇ ਨਾਲ ਆਪਣੇ ਪਰਮਾਤਮਾ ਨੂੰ ਯਾਦ ਕਰ ਸਕਦੇ ਨੇ ਜੇ ਉਹ ਵਾਹਿਗੁਰੂ ਵਾਹਿਗੁਰੂ ਚਾਪ ਹੀ ਕਰਦੇ ਰਹਿਣ ਤਾਂ ਉਹਨਾਂ ਦੀ ਹਾਜੀ ਪਰਮਾਤਮਾ ਦੇ ਜਨਮ ਵਿੱਚ ਲੱਗ ਜਾਵੇ ਕੀ ਇਸ ਤੋਂ ਬਾਅਦ ਤੁਸੀਂ ਪੁੱਛਿਆ ਹੈ ਕਿ ਜਾਪ ਤੇ ਸਿਮਰਨ ਵਿੱਚ ਕੀ ਫਰਕ ਹੁੰਦਾ ਹੈ ਸਿਮਰਨ ਜਦੋਂ ਵਾਹਿਗੁਰੂ ਜੀ ਦੀ ਯਾਦ ਅਸੀਂ ਪਾਣੀ ਅੰਦਰ ਜਾਂਦੀ ਹੈ ਤਾਂ ਉਸ ਨੂੰ ਸਿਮਰਨ ਕਹਿੰਦੇ ਹਾਂ

ਜੋ ਮਨਮੁਖ ਹੁੰਦੇ ਹਨ ਉਹ ਮਾਇਆ ਦਾ ਹੀ ਸਿਮਰਨ ਕਰਦੇ ਨੇ ਜਿਵੇਂ ਕਿ ਉਹਨਾਂ ਦੇ ਅੰਦਰ ਫੁੱਨਾ ਆਈ ਜਾਂਦਾ ਹੈ ਮਾਇਆ ਇਕੱਠੀ ਕਰਨੀ ਹੈ ਮਾਇਆ ਜੋੜਨੀ ਹੈ ਇਹ ਮਾਇਆ ਦਾ ਸਿਮਰਨ ਹੈ ਇਹ ਹਮੇਸ਼ਾ ਜੀਵ ਨੂੰ ਰੋਗਦਾ ਹੀ ਹੈ ਪਰ ਮਾਲਿਕ ਦੀ ਯਾਦ ਵਿੱਚ ਕੀਤਾ ਹੋਇਆ ਸਿਮਰਨ ਉਹ ਜੀਵ ਨੂੰ ਭਵ ਸਾਗਰ ਤੋਂ ਪਾਰ ਲੈ ਕੇ ਜਾਂਦਾ ਹੈ ਉਸ ਦਾ ਪਾਰ ਉਤਾਰਾ ਹੋ ਜਾਂਦਾ ਹੈ ਦੂਜਾ ਕਈ ਵਾਰ ਅम्मे ਟਵੇਲੇ ਬੋਲ ਕੇ ਸਿਮਰਨ ਕਰਨ ਨੂੰ ਮਨ ਨਹੀਂ ਕਰਦਾ ਮਾਨਸਿਕ ਜਾਪ ਆਪਣੇ ਆਪ ਹੀ ਚੱਲਦਾ ਰਹਿੰਦਾ ਹੈ ਕਈ ਲੋਕ ਕਹਿੰਦੇ ਹਨ ਕਿ ਬੋਲ ਕੇ ਹੀ ਕੀਤਾ ਹੋਇਆ ਸਿਮਰਨ ਫਲ ਦਿੰਦਾ ਹੈ ਸਵਾਸੰਗਤ ਜੀ ਇਹ ਇੱਕ ਤਕਨੀਕ ਦੱਸੀ ਹੋਈ ਹੈ ਵਿਚਾਰਨ ਦੇ ਵਿੱਚ ਭੱਜਦੇ ਹੋਏ ਮਨ ਨੂੰ ਕਿਵੇਂ ਰੋਕਣਾ ਹੈ ਕਿਵੇਂ ਅਸੀਂ ਇਹਦਾ ਚਾਲ ਘਟਾਣਾ ਹੈ ਤੇ ਦੁਨਿਆਵੀ ਕੰਮਾਂ ਤੋਂ ਉਸ ਵਾਸਤੇ ਪਰਮਾਤਮਾ ਨੇ ਸਾਨੂੰ ਉਪਦੇਸ਼ ਦਿੱਤਾ ਹੈ ਕਿ ਤੁਸੀਂ ਰਾਸਤੇ ਤੋਂ ਵਾਹੀ ਗੁਰਮੰਤਰ ਨੂੰ ਦਿਲ ਕਰ ਲਵੋ ਤੇ ਇਸ ਦਾ ਜਾਪ ਕਰੋ ਜਦੋਂ ਕੋਈ ਜੀਵ ਇਸ ਤਰ੍ਹਾਂ ਜਾਪ ਕਰਦਾ ਹੈ ਤਾਂ ਇਹ ਦੇ ਵਿੱਚ ਉਤਰ ਜਾਂਦਾ ਹੈ ਰੋਮ ਨੋ ਰਿਚ ਚਲਿਆ ਜਾਂਦਾ ਹੈ ਜਦੋਂ ਐਸੀ ਮਨੰਡੋ ਰੋਮ ਰੋਮ ਵਿੱਚ ਚਲਿਆ ਜਾਂਦਾ ਹੈ ਤਾਂ ਬੋਲ ਕੇ ਕਰਨ ਨਾਲ ਲੋੜ ਹੀ ਨਹੀਂ ਪੈਂਦੀ ਤੁਹਾਡੇ ਮਨ ਅੰਦਰ ਹੀ ਜਾਪ ਚੱਲਦਾ ਰਹੇਗਾ ਜੇ ਮਾਨਸਿਕ ਜਾਪ ਕਰਦੇ ਹੋਏ ਵੀ ਮਨ ਦੇ ਵਿੱਚ ਕਈ ਫੁਰਨੇ ਆਉਂਦੇ ਹਨ ਜਾਂ ਸਾਨੂੰ ਕਈ ਕੰਮ ਚਿੱਤੇ ਆਉਂਦੇ ਹਨ कि एक गुरमंत्र हो ਜਾਵੇ ਅਸੀਂ ਆਪਣਾ ਕੰਮ ਕਰ ਲਈਏ ਇਹ ਤਾਂ ਮੰਨ ਲਓ ਸਾਡਾ ਮੰਨ ਗੁਰਮੰਤਰ ਦੀ ਧੂੜ ਵਿੱਚ ਨਹੀਂ ਸਮਾਇਆ ਜੇ ਨਹੀਂ ਸਮਾਇਆ ਫਿਰ ਸੁਣਨੇ ਹੋਣ ਦੇ ਹਨ ਵਿਚਾਰਨ ਦੇ ਨਹੀਂ ਮਾਨਸਿਕ जाप ਫਿਰ ਬੋਲ ਕੇ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਜਿਵੇਂ ਅਸੀਂ ਬੋਲ ਕੇ ਸਿਮਰਨ ਕਰਦੇ ਹਾਂ ਤਾਂ ਮਨ ਹੋਰ ਕਿਸੇ ਪਾਸੇ ਨਹੀਂ ਭਜਦਾ ਫਿਰ ਅਸੀਂ ਧਿਆਨ ਦੇ ਵਿੱਚ ਬੈਠਾ ਹੁੰਦਾ ਹੈ ਫਿਰ ਬੋਲ ਕੇ ਸਿਮਰਨ ਕਰਨ ਦਾ ਫਾਇਦਾ ਤਾਂ ਹੈ ਸਵਾਸ ਲਿਖੇ ਲੱਗ ਜਾਂਦੇ ਹਨ ਇਸ ਲਈ ਸਭ ਤੋਂ ਪਹਿਲਾਂ ਅਸੀਂ ਬੋਲ ਕੇ ਜਾਪ ਕਰਨਾ ਹੈ ਫਿਰ ਹੌਲੀ-ਹੌਲੀ ਇਹ ਸਾਡੇ ਅੰਦਰ ਵਸ ਜਾਂਦਾ ਹੈ ਸਾਡੇ ਰੋਮ ਰੋਮ ਵਿੱਚ ਸਮਾ ਜਾਂਦਾ ਹੈ ਫਿਰ ਜਿੰਨਾ ਚਿਰ ਰੱਸੀ ਪਰਮਾਤਮਾ ਨੂੰ ਯਾਦ ਨਹੀਂ ਕਰਾਂਗੇ ਸਾਨੂੰ ਕੁਝ ਖਾਲੀ ਖਾਲੀ ਲੱਗੇਗਾ ਜਿਵੇਂ ਕੁਝ रह ਗਿਆ ਹੋਵੇ ਸਾਨੂੰ ਐਵੇਂ ਲੱਗੇਗਾ ਅੱਜ ਸਾਨੂੰ ਪਤਾ ਨਹੀਂ ਕਿਹੜਾ ਘਾਟਾ ਪੈ ਰਿਹਾ ਹੈ ਉਹ ਹੋਵੇਗਾ ਸਾਡਾ ਪਰਮਾਤਮਾ ਦੇ ਨਾਲ ਟੁੱਟ ਜਾਣਾ ਮਨ ਵਿੱਚ ਡਰ ਲੱਗੇਗਾ ਕਿ ਕਿਤੇ ਪਰਮਾਤਮਾ ਤੋਂ ਦੂਰ ਨਾ ਹੋ ਜਾਈਏ ਇਸ ਕਾਰਕ ਸਾਨੂੰ ਆਪਣੇ ਮਨ ਨੂੰ ਸਮਝਾ ਕੇ ਪਰਮਾਤਮਾ ਨਾਲ ਜੁੜਨਾ ਪਵੇਗਾ ਮਾਨਸਿਕ ਚਾਬੀ ਨਾਲ ਸੰਦੀ ਛੁਟੀ ਜੁੜੀ ਹੋਣੀ ਚਾਹੀਦੀ ਹੈ ਕਈ ਵਾਰ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ ਤਾਂ ਕਲ ਚੁੱਪ ਦਾ ਜੋਰ ਹੁੰਦਾ ਹੈ ਤੇ ਮਨ ਉੱਠਣ ਨੂੰ ਨਹੀਂ ਕਰਦਾ ਪਰ ਮਨ ਉੱਠਦੇ ਹੀ ਵਿਚਾਰਾਂ ਵਿੱਚ ਚੱਲਿਆ ਜਾਂਦਾ ਹੈ ਕਈ ਵਾਰ ਆਲਸ ਹੋ ਜਾਂਦਾ ਹੈ ਸੋ ਆਲਸ ਨੂੰ ਛੱਡਨ ਲਈ ਉੱਠ ਕੇ ਬੈਠ ਜਾਣਾ ਹੈ ਮੂੰਹ ਹੱਥ ਧੋ ਕੇ ਕੁਝ ਸਮਾਂ ਜਾਪ ਕਰਨਾ ਹੈ ਤਾਂ ਗਲਜੁਕ ਤਾਂ ਜੋਇ ਕੱਟਿਆ ਜਾ ਸਕਦਾ ਹੈ ਮਹਾਰਾਜ ਜੀ ਕਹਿੰਦੇ ਹਨ ਕਿ ਵਾਇਗੋ ਸਿਮਨ ਨਾਲ ਸਾਡੀ ਰਸਨਾ ਨੂੰ कलजुग का जाल कट देना है जो असी जाप करते हाँ तो सा मन परमात्मा जुड़ना शुरू हो जाता है जेकर असी अमृत वेले जाप करते हाँ तो परमात्मा साड़ी अरदस जल्दी सुनता है अगर असी रात को मंजे तय जाप करते हाँ तो परमात्मा देखता है ਈਸ਼ਵਰ ਭਗਤ ਦੇ ਮਨ ਵਿੱਚ ਆਪਣੇ ਕੰਮ ਕਰਨ ਦਾ ਕੋਈ ਖਿਆਲ ਨਹੀਂ ਹੈ ਇਹ ਮੈਨੂੰ ਸੱਚੇ ਮਨ ਨਾਲ ਜਪ ਰਿਹਾ ਹੈ ਸੋ ਇਹ ਮੇਰਾ ਸੱਚਾ ਭਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ